ਸਾਹਿਬ ਜੀ ਨੇ ਬ੍ਰਾਹਮਣਾਂ ਦੀ ਪ੍ਰੀਖਿਆ ਕਿਸ ਤਰ੍ਹਾਂ ਕੀਤੀ, ਆਓ ਇਤਿਹਾਸ ਸਰਵਣ ਕਰਦੇ ਹਾਂ। ਚੰਗੇ ਸ੍ਰੇਸ਼ਟ ਬ੍ਰਾਹਮਣਾਂ ਦੀ ਖੋਜ ਕਰਨ ਵਾਸਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੰਗ ਦੇ ਬਹਾਨੇ ਸਾਰੇ ਦੇਸ਼ਾਂ ਜੈਸਾ ਕਿ ਕਸ਼ਮੀਰ, ਮਥੁਰਾ, ਪ੍ਰਯਾਗ, ਕਾਂਸ਼ੀ, ਦਿੱਲੀ, ਦੱਖਣ, ਪੂਰਬ, ਪੱਛਮ ਅਤੇ ਉੱਤਰ ਦਿਸ਼ਾ ਤੋਂ ਸਾਰੇ ਪੰਡਤਾਂ ਨੂੰ ਆਦਮੀ ਭੇਜ ਕੇ, ਸਿੱਖ ਭੇਜ ਕੇ ਆਖਿਆ ਕਿ ਤੁਸੀਂ ਸਭ ਸ਼ਾਸਤਰਾਂ ਦੇ ਜਾਣਨ ਵਾਲੇ ਹੋ, ਤੁਹਾਨੂੰ ਹਵਨ ਦੀ ਰੀਤੀ ਵੀ ਆਉਂਦੀ ਹੈ ਅਤੇ ਪੂਜਾ ਦਾ ਢੰਗ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਸ ਵਾਸਤੇ ਤੁਸੀਂ ਸਾਰੇ ਅਨੰਦਪੁਰ ਵਿੱਚ ਇਕੱਠੇ ਹੋ ਕੇ ਸਾਨੂੰ ਕੋਈ ਐਸਾ ਜੱਗ ਦੱਸੋ ਜਿਸ ਨਾਲ ਦੇਵਤੇ ਪ੍ਰਸੰਨ ਹੋ ਜਾਣ। ਸਤਿਗੁਰੂ ਜੀ ਦਾ ਇਹ ਸੰਦੇਸ਼ ਸੁਣ ਕੇ ਦੂਰ ਨੇੜੇ ਦੇਸ਼ਾਂ ਤੋਂ ਬਹੁਤ ਸਾਰੇ ਵਿਦਵਾਨ ਤੇ ਅਣਜਾਣ ਪੰਡਿਤ ਬੜੇ ਉਤਸ਼ਾਹ ਨਾਲ ਅਨੰਦਪੁਰ ਆ ਗਏ। ਸਤਿਗੁਰੂ ਜੀ ਨੇ ਸਭ ਦੇ ਜਥਾਯੋਗ ਡੇਰੇ ਲਵਾ ਦਿੱਤੇ ਅਤੇ ਖਾਣ ਪਾਣ, ਰਸਦ ਪਾਣੀ ਦਾ ਪੰਡਤਾਂ ਦੇ ਮਨ ਭਾਉਂਦਾ ਪ੍ਰਬੰਧ ਕਰ ਦਿੱਤਾ। ਜਦੋਂ ਪੰਡਿਤ ਬੜੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਤਾਂ ਸਤਿਗੁਰੂ ਜੀ ਨੇ ਉਹਨਾਂ ਦੀ ਪ੍ਰੀਖਿਆ ਲੈਣ ਵਾਸਤੇ ਕਿ ਕੌਣ ਆਪਣੇ ਅਸਲੀ ਰੂਪ ਵਿੱਚ ਬ੍ਰਾਹਮਣ ਹੈ ਅਤੇ ਕੌਣ ਲਾਲਚੀ ਨਾਮ ਧਰੀਕ ਬ੍ਰਾਹਮਣ ਹੈ, ਆਪਣੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਬਹੁਤ ਸਾਰੀ ਅਨੇਕ ਪ੍ਰਕਾਰ ਦੀ ਪੱਕੀ ਰਸੋਈ ਤਿਆਰ ਕਰੋ। ਸੇਵਕਾਂ ਨੇ ਆਗਿਆ ਅਨੁਸਾਰ ਮਿਸ਼ਟਾਨ, ਲੱਡੂ, ਪੂੜੇ ਆਦਿਕ ਮਠਿਆਈਆਂ ਤਿਆਰ ਕਰਕੇ ਕੋਠੇ ਭਰ ਦਿੱਤੇ। ਇਸ ਤਰ੍ਹਾਂ ਸਭ ਕੁਝ ਤਿਆਰ ਕਰਕੇ ਗੁਰੂ ਜੀ ਨੇ ਪੰਡਤਾਂ ਦੇ ਡੇਰਿਆਂ ਵਿੱਚ ਆਪਣੇ ਮੇਵੜੇ ਭੇਜ ਕੇ ਸਭ ਨੂੰ ਸੁਣਾਇਆ ਕਿ ਜਿਹੜਾ ਖੀਰ ਖੰਡ ਆਦਿਕ ਦਾ ਭੋਜਨ ਖਾਏਗਾ, ਉਸ ਨੂੰ 5 ਰੁਪਏ ਦੱਖਣਾ ਮਿਲਣਗੇ, ਪਰ ਜਿਹੜਾ ਮਾਸ ਵਾਲਾ ਭੋਜਨ ਖਾਏਗਾ, ਉਸ ਨੂੰ 5 ਅਸ਼ਰਫੀਆਂ ਦਖਣਾ ਵਜੋਂ ਮਿਲਣਗੀਆਂ। ਸਤਿਗੁਰੂ ਜੀ ਵੱਲੋਂ ਇਹ ਸੰਦੇਸ਼ ਸੁਣ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਪੰਡਿਤ ਲਾਲਚ ਵਸ ਹੋ ਕੇ ਮਾਸ ਖਾਣ ਵਾਲੀ ਪੰਕਤੀ ਵਿੱਚ ਬੈਠ ਗਏ ਅਤੇ ਕੇਵਲ ਥੋੜ੍ਹੇ ਜਿਹੇ ਹੀ ਖੀਰ ਖੰਡ ਖਾਣ ਵਾਲੀ ਪੰਕਤੀ ਵਿੱਚ ਬੈਠੇ। ਜਦ ਦੋਵੇਂ ਪੰਕਤੀਆਂ ਮਨ ਭਾਉਂਦੇ ਪਕਵਾਨ ਛਕ ਕੇ ਚੁੱਲ੍ਹਾ ਕਰਕੇ ਹੱਥ ਧੋ ਚੁੱਕੇ ਤਾਂ ਸਤਿਗੁਰੂ ਜੀ ਦੱਖਣਾ ਦੇਸ਼ ਦੇਣ ਵਾਸਤੇ ਆ ਗਏ। ਆਪ ਜੀ ਨੇ ਮਾਸਾਹਾਰੀ ਬ੍ਰਾਹਮਣਾਂ ਨੂੰ ਸੰਬੋਧਨ ਕਰਕੇ ਕਿਹਾ ਕਿ ਤੁਸੀਂ ਬ੍ਰਾਹਮਣ ਨਹੀਂ ਹੋ, ਤੁਸੀਂ ਪਾਖੰਡੀ ਹੋ, ਜਿਨ੍ਹਾਂ ਨੇ ਲੋਭ ਕਰਕੇ ਆਪਣਾ ਧਰਮ ਹਾਰ ਦਿੱਤਾ ਹੈ। ਤੁਸੀਂ ਧਰਮ ਭ੍ਰਿਸ਼ਟੀ ਹੋ, ਆਪ ਤਾਂ ਵਿਗੜੇ ਹੋਏ ਹੋ ਅਤੇ ਹੋਰਨਾਂ ਨੂੰ ਵੀ ਵਿਗਾੜਦੇ ਹੋ। ਤੁਸੀਂ ਸਾਰੇ ਸਖਤ ਸਜ਼ਾ ਦੇਣ ਦੇ ਲਾਇਕ ਹੋ, ਪਰ ਜੇ ਤੁਹਾਨੂੰ ਹੁਣੇ ਹੀ ਸਜ਼ਾ ਦਿੱਤੀ ਜਾਵੇ ਤਾਂ ਬਹੁਤ ਰੌਲਾ ਮੱਚ ਜਾਵੇਗਾ। ਕੋਈ ਸਾਨੂੰ ਭਲਾ ਕਹੇਗਾ, ਕੋਈ ਬੁਰਾ ਕਹੇਗਾ ਕਿ ਪਹਿਲਾਂ ਆਪੇ ਘਰ ਸੱਦ ਕੇ ਫਿਰ ਗੁਰੂ ਜੀ ਨੇ ਦੰਡ ਦਿੱਤਾ ਹੈ। ਇਸ ਕਰਕੇ ਤੁਹਾਨੂੰ ਇਸ ਵੇਲੇ ਹੋਰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ। ਪੰਜ ਪੰਜ ਮੋਹਰਾਂ ਦੀ ਥਾਂ ਕੇਵਲ 5-5 ਰੁਪਏ ਦਿੱਤੇ ਜਾਂਦੇ ਹਨ, ਜਿਸ ਕਰਕੇ ਤੁਸੀਂ ਖਾਲੀ ਹੱਥ ਘਰਾਂ ਨੂੰ ਨਾ ਜਾਓ। ਇਉਂ ਆਪ ਜੀ ਨੇ ਇਹਨਾਂ ਨੂੰ ਵਿਦਾ ਕਰ ਦਿੱਤਾ। ਫੇਰ ਸਤਿਗੁਰੂ ਜੀ ਖੀਰ ਖੰਡ ਵਾਲਿਆਂ ਦੀ ਪੰਗਤ ਵੱਲ ਗਏ ਅਤੇ ਉਹਨਾਂ ਨੂੰ ਕਿਹਾ, ਤੁਸੀਂ ਲੋਭ ਕਰਕੇ ਧਰਮ ਨਹੀਂ ਹਾਰਿਆ, ਜੋ ਪਰਲੋਕ ਵਿੱਚ ਸਹਾਈ ਹੁੰਦਾ ਹੈ, ਤੁਹਾਨੂੰ ਸ਼ਾਬਾਸ਼ ਹੈ। ਉਹਨਾਂ ਨੂੰ ਸਤਿਗੁਰੂ ਜੀ ਨੇ ਪੰਜ ਪੰਜ ਮੋਹਰਾਂ ਦਿੱਤੀਆਂ ਤੇ ਬੜੇ ਸਤਿਕਾਰ ਨਾਲ ਉਹਨਾਂ ਦਾ ਡੇਰਾ ਕਰਾ ਦਿੱਤਾ। ਸਤਿਗੁਰੂ ਜੀ ਦੇ ਇਸ ਅਨੋਖੇ ਕੌਤਕ ਦੀ ਰਚਨਾ ਸਾਰੇ ਚਰਚਾ ਸਾਰੇ ਫੈਲ ਗਈ। ਜਦ ਕੁਝ ਸਮਾਂ ਇਹਨਾਂ ਪੰਡਤਾਂ ਨੂੰ ਸਤਿਗੁਰੂ ਜੀ ਪਾਸ ਟਿਕਿਆਂ ਨੂੰ ਹੋ ਗਿਆ ਤਾਂ ਆਪ ਜੀ ਨੇ ਸਾਰੇ ਪੰਡਤਾਂ ਨੂੰ ਬੜੇ ਸਤਿਕਾਰ ਨਾਲ ਸੱਦ ਕੇ ਆਖਿਆ, ਹੇ ਬੁੱਧੀਮਾਨ ਪੰਡਤ ਜੀ, ਅਸੀਂ ਚੰਡਕਾ ਦੇਵੀ ਨੂੰ ਪੂਜਣ ਦੇ ਇੱਛਾਵਾਨ ਹਾਂ। ਵੇਦਾਂ ਸ਼ਾਸਤਰਾਂ ਵਿੱਚ ਜਿਸ ਤਰ੍ਹਾਂ ਮੰਤਰਾਂ ਦੇ ਜਾਪ ਤੇ ਬਲੀਆਂ ਦੇਣੀਆਂ ਲਿਖੀਆਂ ਹਨ, ਤਿਵੇਂ ਸਾਨੂੰ ਤੁਸੀਂ ਦੱਸੋ। ਪੰਡਤਾਂ ਵਿੱਚੋਂ ਇੱਕ ਮੁਖੀ ਨੇ ਕਿਹਾ ਕਿ ਗੁਰੂ ਜੀਓ, ਐਸੇ ਬਹੁਤ ਪੰਡਿਤ ਜੋ ਮੰਤਰਾਂ ਦੀ ਪਾਠ ਵਿਧੀ ਅਤੇ ਵਰਨੀ ਦਾ ਪ੍ਰਯੋਗ ਕਰਕੇ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਸਿੱਧ ਕਰ ਸਕਦੇ ਹਨ, ਆਪ ਜੀ ਨੂੰ ਮਿਲ ਸਕਦੇ ਹਨ, ਪਰ ਇਸ ਤਰ੍ਹਾਂ ਦੇਵੀ ਪ੍ਰਤੱਖ ਹੋ ਕੇ ਦਰਸ਼ਨ ਨਹੀਂ ਦਿੰਦੀ, ਅੰਤਰਗਤ ਹੀ ਵਰ ਦੇ ਦਿੰਦੀ ਹੈ। ਇੱਕ ਕੇਸ਼ਵ ਨਾਮ ਦਾ ਪੰਡਿਤ ਕਾਂਸ਼ੀ ਵਿੱਚ ਰਹਿੰਦਾ ਹੈ। ਉਸ ਦੇ ਬਰਾਬਰ ਇਸ ਵੇਲੇ ਦੇਸ਼ ਵਿੱਚ ਹੋਰ ਕੋਈ ਸਿਆਣਾ ਨਹੀਂ ਹੈ। ਉਸ ਨੂੰ ਸੱਦ ਲਵੋ ਤਾਂ ਉਹ ਪੂਰੀ ਸਿੱਧੀ ਨਾਲ ਸਭ ਠੀਕ ਕਰਾ ਦੇਵੇਗਾ।